ਕਿਹੜੀ ਕੰਡੀਸ਼ਨ ਉੱਤੇ ਮੱਕੀ ਨੂੰ ਯੂਰੀਆ ਬੰਦ ਕੀਤਾ ਜਾਵੇ ਬਾਈ? ਦਿਨਾਂ ਦੇ ਹਿਸਾਬ ਨਾਲ ਯੂਰੀਆ ਕਦੇ ਨਹੀਂ ਬੰਦ ਹੁੰਦਾ ਮੱਕੀ ਨੂੰ ਬਾਈ, ਮੈਂ ਪਹਿਲਾਂ ਹੀ ਵੀਡੀਓ ਪਾਈ ਹੈਗੀ। ਤੇ ਬਾਈ ਜਦੋਂ ਤੁਹਾਡੀ ਮੱਕੀ ਦਾ ਕੱਦ 5.5 ਤੋਂ 6 ਫੁੱਟ ਦੇ ਵਿੱਚ ਹੋ ਗਿਆ ਤੇ ਤੁਸੀਂ ਉੱਥੇ ਜਾ ਕੇ ਯੂਰੀਆ ਬੰਦ ਕਰ ਦਿਓ ਮੱਕੀ ਨੂੰ। ਬਹੁਤ ਕੱਦ ਆ ਬਾਈ, ਇਦੋਂ ਜ਼ਿਆਦਾ ਜੇ ਤੁਸੀਂ ਇਦੋਂ ਜ਼ਿਆਦਾ ਕੱਦ ਕਰਵਾਓਗੇ ਤੇ ਉਦੋਂ ਬਾਅਦ 'ਚ ਇਹ ਦਿਨ ਵੀ ਵੱਧ ਲੈ ਜੂ ਤੇ ਪੱਕ ਕੇ ਵੀ ਲੇਟ ਤਿਆਰ ਹੋਊਗੀ। ਕਿਉਂ? ਜਿੰਨਾ ਇਹਨੂੰ ਯੂਰੀਆ ਪਾਈ ਜਾਓਗੇ ਉਨੀ ਇਹ ਕੱਚੀ ਹੋਈ ਜਾਊ, ਛੱਲੀ ਲੇਟ ਚੱਕੂ ਤੇ ਅਚਾਰ ਲੇਟ ਪਊਗਾ। ਤੇ ਜੇ 5.5 ਤੋਂ 6 ਫੁੱਟ ਦੇ ਵਿੱਚ ਵਿੱਚ ਕੱਦ ਆ, ਜੇ 5.5 ਫੁੱਟ ਕੱਦ ਵੀ ਆ ਤਾਂ ਵੀ ਤੁਸੀਂ ਯੂਰੀਆ ਬੰਦ ਕਰ ਦਿਓ ਬਾਈ। 1.5-2 ਫੁੱਟ ਹਜੇ ਇਹਨੂੰ ਹੋਰ ਵੱਧ ਜੂ, 1.5 ਫੁੱਟ ਵਾਂਗੂ 6-7 ਫੁੱਟ ਕੱਦ ਹੋ ਜੂ, ਬਹੁਤ ਹੈਗਾ, ਬਹੁਤ ਮਟੀਰੀਅਲ ਬਣ ਜੂ ਇੰਨੇ ਕੁ ਨਾਲ ਹੀ। ਤੇ ਇਹਨੇ ਛੱਲੀ ਵੀ ਚੱਕਣਾ ਤੇ ਇਦੋਂ ਬਾਅਦ ਚ ਪੱਕ ਕੇ ਵੀ ਤਿਆਰ ਹੋਣਾਗਾ। ਜਿੰਨਾ ਤੁਸੀਂ ਲੇਟ ਜ਼ਿਆਦਾ ਯੂਰੀਆ ਲੈ ਕੇ ਜਾਓਗੇ, ਉਨੀ ਤੁਹਾਡਾ ਅਚਾਰ ਲੇਟ ਹੋ ਜਾਊਗਾ। ਜੇ ਤੁਹਾਡੀ ਮੱਕੀ ਪਹਿਲਾਂ ਕਿਸੇ ਕਾਰਨ ਨਾਲ ਲੇਟ ਹੋ ਗਈ ਚੱਲਣ 'ਚ, ਦਿਨਾਂ ਦੇ ਹਿਸਾਬ ਨਾਲ ਕਦੇ ਯੂਰੀਆ ਨਹੀਂ ਬੰਦ ਹੁੰਦਾ ਬਈ, ਤੇ ਤੁਸੀਂ ਯੂਰੀਆ ਲੇਟ ਵੀ ਲਿਆ ਸਕਦੇ ਹੋਗੇ। ਆਪਣੀ ਅੱਜ 40 ਤੋਂ 42 ਦਿਨਾਂ ਦੀ ਮੱਕੀ ਹੋ ਗਈ, ਆਪਣਾ ਯੂਰੀਆ ਬੰਦ ਹੈਗਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਦੋਂ ਯੂਰੀਆ ਬੰਦ ਕਰਦੇ ਹੁੰਦੇ ਹੈਗੇ। ਹੋਰ ਜਾਣਕਾਰੀ ਲਈ ਵੀਡੀਓ ਦੇਖਣ ਲਈ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।